ਸੋ ਸਾਰੇ ਜਮੇ ਸੀ ਵੀ ਮੈਂ ਪਾਸਟ ਜਮੇ ਇਸ ਸੰਤ ਹੀਲਿੰਗ ਚਰਚ ਦੇ ਵੱਲੋਂ ਸੰਤ ਪੌਲ ਹੀਲਿੰਗ ਚਰਚ ਫਟੇਗਰ ਸਾਹਿਬ ਤੋਂ ਸੋ ਅੱਜ ਬਹੁਤ ਹੀ ਸੁਭਾਗਾ ਸਮਾ ਬਖਸ਼ਿਆ ਪਿਤਾ ਪਰਮੇਸ਼ਵਰ ਨੇ ਕਿ ਸੀਐਨਐਫ ਦੇ ਰਾਸ਼ਟਰੀ ਪ੍ਰਧਾਨ શ્રી ਲਾਰਿ ਚੌਧਰੀ ਸਾਹਿਬ ਜੀ ਵੱਲੋਂ ਜੋ ਮੈਨੂੰ ਕੋ ਬਹੁਤ ਹੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਜ਼ਿਲ੍ਹਾ ਫਟੇਗਰ ਸਾਹਿਬ ਦੀ ਅਗਵਾਈ ਕਰਨ ਲਈ ਜੋ ਮੈਨੂੰ ਨਿਯੁਕਤ ਕੀਤਾ ਗਿਆ ਸੋ ਅੱਜ ਮੈਂ ਇਸ ਸੰਸਦ ਨਾਲ ਕਰਨ ਦੇਹੀ ਦੇ ਨਾਲ ਜੋ ਵੀ ਮੈਨੂੰ ਜਿੰਮੇਵਾਰੀ ਸਾਥੀ ਗਈ ਹੈ ਉਹ ਪੂਰੀ ਕਰਾਂਗਾ ਤੇ ਪੂਰੇ ਫਤਿਹਗੜ ਸਾਹਿਬ ਦੇ ਵਿੱਚ ਚਾਰ ਬੁਆਪਾਂ ਵਿੱਚ ਕਾਇ ਕਰ ਜਾ ਕੇ ਇਸ ਏਜੰਡੇ ਨੂੰ ਲੈ ਕੇ ਜਾਵਾਂਗੇ ਕਿ ਅੱਜ ਲੋੜ ਹੈ ਸਮਝ ਦੀ ਮੰਗ ਹੈ ਕਿ ਅਸੀਂ ਇਕੱਠੇ ਹੋਈਏ ਔਰ ਇੱਕਜੁੱਟ ਹੋਈਏ ਔਰ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੀ ਮਸੀਕ ਕੌਮ ਦਾ ਭਲਾ ਹੋ ਸਕੇ ਜਿਹੜੇ ਮੁੱਦੇ ਨੇ ਅਸੀਂ ਇੱਕਜੁੱਟ ਹੋ ਕੇ ਹੀ ਅੱਗੇ ਲੈ ਕੇ ਰੱਖਾਂਗੇ ਸਰਕਾਰ ਦੇ ਅੱਗੇ ਤਾਂ ਹੀ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਜੋ ਲੋਕਾਂ ਦੇ ਕੰਮ ਨੇ ਜ਼ਿੰਮੇਵਾਰੀਆਂ ਨੇ ਜੋ ਪਰੇਸ਼ਾਨੀਆਂ ਨੇ ਜਿਵੇਂ ਗਰੀਬਜ਼ਾੜ ਦੀਵਾਰੀ ਹੈ ਜਾਂ ਹੋਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੇ ਇੱਕਜੁੱਟ ਹੋਵਾਂਗੇ ਇਹ ਸਾਡੀ ਸਰਕਾਰ ਸੁਣੇਗੀ ਤੋਂ ਮੈਂ ਇਹੀ ਆਸ਼ਵਾਸਨ ਦਵਾਣਾ ਪ੍ਰਧਾਨ ਜੀ ਨੂੰ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ ਅਸੀਂ ਤਾਂ ਦੇਹੀ ਦੇ ਨਾਲ ਇਹ ਜ਼ਿੰਮੇਵਾਰੀ ਪੂਰੀ ਕਰਾਂਗੇ ਸੋ ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਸੋ ਸਭ ਤੋਂ ਪਹਿਲਾਂ ਤੇ ਮੈਂ ਪ੍ਰਭੂ ਯਸੁਮਸੀ ਦੇ ਅਜੀਮ ਤੇ ਬਰਕਰਨਾ ਵਿੱਚ ਸਭ ਨੂੰ ਸਲਾਮ ਆਖਦਾ ਸੋ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਕਿ ਜਿਲ੍ਹਾ ਫਟੇਗੜ ਸਾਹਿਬ ਦੀ ਹਲਕਾ ਅਮਲੋ ਤੇ ਪਿੰਡ ਬੰਦਰਪੂਹਾ ਦੇ ਸੇਂਟ ਪੌਲ ਹੀਲਿੰਗ ਚਰਚ ਦੇ ਵਿੱਚ ਅੱਜ ਸਾਡੇ ਜਨਰ ਸਕੱਤਰ ਪਾਸਟਰ ਪਰਪੂਰ ਜੱਸੀ ਜੀ ਦੇ ਜਤਨਾ ਸਦਕਾ ਪਾਸਟਰ ਗਰਮੀਤ ਜੀ ਦੀ ਅਗਵਾਈ ਦੇ ਵਿੱਚ ਅੱਜ ਸੀਐਨਐਫ ਦੀ ਮਾਲਵਾ ਜੂਨ ਦੀ ਡੈਲੀਗੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ ਔਰ ਉਸ ਮੀਟਿੰਗ ਦੇ ਵਿੱਚ ਅੱਜ ਸਾਡੇ ਸਾਰੇ ਮਾਲਵੀ ਦੇ ਨਾਲ ਸੰਬੰਧਿਤ ਜ਼ਿਲ੍ਹਿਆਂ ਦੇ ਸਾਰੇ ਹੀ ਸੀਐਨਐਫ ਤੇ ਜ਼ਿਲ੍ਹਾ ਪ੍ਰਧਾਨ ਚੇਅਰਮੈਨ ਬਲਾਕਾਂ ਦੇ ਪ੍ਰਧਾਨ ਤੇ ਜਿੰਨੇ ਵੀ ਬਾਕੀ ਸਾਡੇ ਮੈਂਬਰ ਨੇ ਸੀਐਨਐਫ ਦੇ ਉਹ ਇਸ ਜਗ੍ਹਾ ਤੇ ਪਹੁੰਚੇ ਖਾਸ ਕਰਕੇ ਹਦੇਗੜ ਸਾਹਿਬ ਦੇ ਨਾਲ ਸਬੰਧਤ ਜਿੰਨੇ ਵੀ ਪਾਸਟਰ ਸਹਿਬਾਨ ਸੀਗੇ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਅੱਜ ਇਸ ਮੀਟਿੰਗ ਵਿੱਚ ਸ਼ਾਮਲ ਹੋ ਕੇ ਅੱਜ ਆਪਣੇ ਇਸ ਜ਼ਿਲ੍ਹੇ ਨਾਲ ਸਬੰਧਤ ਜਿਹੜੀਆਂ ਉਹਨਾਂ ਨੇ ਮੁਸ਼ਕਲਾਂ ਦੇ ਬਾਰੇ ਵਿਚਾਰ ਪਟੰਦਰਾ ਕੀਤਾ ਔਰ ਸਾਡੀ ਸਾਰੀ ਲੀਡਰਸ਼ਿਪ ਨੇ ਜਿਹੜੇ ਪਿਛਲੇ ਦਿਨਾਂ ਵਿੱਚ ਸੀਐਨਐਫ ਵੱਲੋਂ ਕੀਤੇ ਸੰਘਰਸ਼ਾ ਔਰ ਉਸ ਸੰਘਰਸ਼ ਦੇ ਜਿਹੜੇ ਨਤੀਜੇ ਸੀ ਉਹਨਾਂ ਉੱਪਰ ਵੀ ਆਪਣੇ ਵਿਚਾਰ ਰੱਖੇ ਨੇ ਸੋ ਮੈਂ ਸਭ ਤੋਂ ਪਹਿਲਾਂ ਤੇ ਆ ਬਾਸਟਰ ਗਰਮੀਤ ਜੀ ਨੂੰ ਮੁਬਾਰਕਬਾਦ ਦਿੰਨਾ ਕਿ ਸੀਐਨਐਫ ਦੀ ਜਿਹੜੀ ਸਟੇਟ ਕਮੇਟੀ ਔਰ ਕੋਰ ਕਮੇਟੀ ਨੇ ਪਿਛਲੇ ਦਿਨਾਂ ਵਿੱਚ ਮੀਟਿੰਗ ਕਰਕੇ ਜਿਹੜਾ ਮਤਾ ਪਾਇਆ ਸੀ ਕਿ ਕਿ ਉਹਨਾਂ ਨੂੰ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਜਾਵੇ ਸੋ ਅੱਜ ਉਹਨਾਂ ਨੂੰ ਜ਼ਿਲ੍ਹਾ ਫਤੇਗੜ ਦਾ ਸੀਐਨਐਫ ਦਾ ਪ੍ਰਧਾਨ ਲਗਾਇਆ ਗਿਆ ਔਰ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਦੇ ਪੂਰੇ ਪਰਿਵਾਰ ਨੂੰ ਕਿ ਅੱਜ ਉਹ ਸੀਐਨਐਫ ਦੇ ਵਿੱਚ ਜੁਆਇਨ ਕੀਤਾ ਔਰ ਜਿਹੜਾ ਅਜੈਂਡਾ ਸੀਐਨਐਫ ਦਾ ਉਹ ਬੜਾ ਕਲੀਅਰ ਆ ਕਿ ਜਿਹੜੇ ਵੀ ਸਾਡੇ ਕਮਿਊਨਿਟੀ ਦੇ ਆਰਥਿਕ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਮਸਲੇ ਆ ਉਹਨਾਂ ਨੂੰ ਫਤੇਗੜ ਸਾਉਂ ਦੇ ਵਿੱਚ ਇੱਕ ਸੰਘਰਸ਼ ਦੇ ਤੌਰ ਤੇ ਉਹਨਾਂ ਦਾ ਸਮਾਧਾਨ ਲੰਬਣਾ ਔਰ ਅੱਜ ਪੰਜਾਬ ਦੇ ਵਿੱਚ 13700 ਦੇ ਕਰੀਬ ਪਿੰਡ ਨੇ ਔਰ ਲਗਭਗ ਹੱਲੇ ਜਿਹੜੇ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਹੀ ਕਬਰਸਤਾਨ ਨੇ ਬਾਕੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ ਉਹ ਕਬਰਸਤਾਨ ਨਾ ਹੋਣ ਕਰਕੇ ਆਪਣੇ ਜਦੋਂ ਉਹਨਾਂ ਦੇ ਭੈਣ ਭਰਾਵਾਂ ਦੀ ਗਲੀਸਾ ਦੇ ਮੈਂਬਰਾਂ ਦੀ ਜਿਹੜੇ ਸੇਵਕ ਜਿਹੜੇ ਸੇਵਕਾ ਹੀ ਕਰਦੇ ਨੇ ਉਹਨਾਂ ਦੇ ਚਰਚਾਂ ਦੇ ਵਿੱਚ ਡੈਥ ਹੋ ਜਾਂਦੀ ਹੈ ਉਹਨਾਂ ਨੂੰ ਦਫਨਾਉਣ ਦੇ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਉੱਜੇ ਜਿੱਥੇ ਇਸ ਗੱਲ ਤੇ ਵੀ ਚਰਚਾ ਕੀਤੀ ਗਈ ਕਿ ਆਉਣ ਵਾਲੇ ਦਿਨਾਂ ਚ ਜਿਹੜਾ ਆ ਪੰਜਾਬ ਲੈਵਲ ਤੇ ਕੁਝ ਜਿਆਦਾ ਸੰਘਰਸ਼ ਇਲਕਾ ਜਾਵੇ ਜਿਹਦੇ ਨਾਲ ਜਲ ਸ਼ਾਮਲਾਰ ਜ਼ਮੀਨ ਐਕਟ ਦੇ ਤਹਿਤ ਕਬਰਸਤਾਨ ਦੀ ਸਰਕਾਰ ਦੀ ਗੱਲ ਆ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਤਾਂ ਕਿ ਉਹ ਕਬਰਸਤਾਨ ਫੰਡਾਂ ਦੇ ਵਿੱਚ ਜਿਹੜੇ ਆ ਉਹ ਪ੍ਰੋਵਾਈਡ ਕੀਤੇ ਜਾਣ ਸ਼ਹਿਰਾਂ ਚ ਵੀ ਜਿੱਥੇ ਜਿੱਥੇ ਵੀ ਹੈ ਨਹੀਂ ਸੋ ਦੂਸਰਾ ਹੈਗਾ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਬੇਰੋਜ਼ਗਾਰੀ ਦਾਤ ਜਿਹੜੇ ਆ ਨੌਜਵਾਨ ਸਾਹਮਣਾ ਕਰ ਰਹੇ ਨੇ ਬੇਰੁਜ਼ਗਾਰੀ ਕਰਕੇ ਹੀ ਨੌਜਵਾਨ ਜਿਹੜਾ ਉਹ ਆਪਣਾ ਰਸਤਾ ਭਟਕ ਜਾਂਦਾ ਤੇ ਇਧਰ ਉਧਰ ਉਹ 23 ਵਾਰੀ ਮਤਲਬ ਬਹੁਤ ਸਾਰੇ ਹੋਰ ਰਸਤਿਆਂ ਨੂੰ ਪਣਾ ਕੇ ਆਪਣੀ ਲਾਈਫ ਖਰਾਬ ਕਰਦਾ ਪਿਆ ਸਰਕਾਰ ਤੋਂ ਮੰਗਾ ਕਿ ਜਿਹੜੇ ਪੜੇ ਲਿਖੇ ਨੌਜਵਾਨ ਨੇ ਉਹਨਾਂ ਦੀਆਂ ਨੌਕਰੀ ਦੀ ਕੋਈ ਵਿਵਸਥਾ ਕੀਤੀ ਜਾਵੇ ਔਰ ਇੱਕ ਹੋਰ ਹੈ ਕਿ ਜਿਹੜੇ ਲੋਕ ਬੇਕਾਰ ਨੇ ਉਹਨਾਂ ਵਾਸਤੇ ਘਰਾਂ ਦੇ ਲਈ ਕੋਈ ਪ੍ਰਬੰਧ ਕਰੇ ਕਿਉਂਕਿ ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਗ੍ਰਾਮੀਣ ਵਾਸ ਯੋਜਨਾ ਦੇ ਤਹਿਤ ਵੀ ਜਿਹੜਾ ਇੱਕ ਪੋਰਟਲ ਖੋਲਿਆ ਗਿਆ ਮੈਸੇਜ ਵੀ ਵਾਇਰਲ ਹੋ ਰਿਹਾ ਸਰਕਾਰ ਨੂੰ ਉਹਦੇ ਤੇ ਵੀ ਸੀਰੀਅਸਲੀ ਕੰਮ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਘਰ ਮਿਲੇ ਔਰ ਉਸ ਤੋਂ ਇਲਾਵਾ ਸਾਡੀ ਇੱਕ ਬੜੀ ਦੇਰ ਤੋਂ ਮੰਗਿਆ ਕਿ ਸਾਨੂੰ ਈਸਟਰ ਦੇ ਮੌਕੇ ਈਸਟਮਸ ਦੇ ਮੌਕੇ ਤੇ ਜਰੂਸ਼ਲਮ ਜਾਣ ਦੇ ਲਈ ਵੀਜ਼ਾ ਪੈਕੇਜ ਦਾ ਸਰਕਾਰ ਦੇਵੇ ਤਾਂ ਕਿ ਸਾਡੇ ਜਿਹੜੇ ਲੋਕ ਆ ਉਹ ਇਹਨਾਂ ਵਿਸ਼ੇਸ਼ ਤਿਉਹਾਰਾਂ ਦੇ ਮੌਕੇ ਤੇ ਪ੍ਰਭ ਜਸਮਸੀਹ ਜਨਮ ਸਥਾਨ ਤੱਕ ਦਰਸ਼ਨ ਕਰ ਸਕਣ ਸੋ ਮੈਂ ਇੱਕ ਵਾਰ ਫਿਰ ਪਾਸਟਰ ਗਰਮੀਤ ਜੀ ਨੂੰ ਇਸ ਵੱਡੀ ਜਿਹੜੀ ਜ਼ਿੰਮੇਵਾਰੀ ਅੱਜ ਉਹਨਾਂ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਦਿੱਤੀ ਆ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਾਰੇ ਮੈਂ ਆਪਣੇ ਭਾਈਚਾਰੇ ਨੂੰ